ਬੈਗ 'ਚ ਹੀ ਰੱਖ ਲਿਆ ਮਿੱਤਰੋ, ਜੇ ਪੈਂਟ ਪੁੰਟ ਪਾਟ ਗਈ ਤਾਂ ਉੱਥੇ ਹੀ ਮਾੜੀ ਜਿਹੀ ਟਿਕ ਟਿਕ ਕਰਕੇ ਸਟੈਪਲੇਜਰ ਵਾਂਗੂ ਚੱਲਦੀ ਐ ਸਿਲਾਈ ਮਸ਼ੀਨ। ਵਾਹ ਯਾਰ। कहाँ से आता है सारा माल ऐसे बढ़िया बढ़िया?
तिरपुर से।
ਮਿੱਤਰੋ, ਜਿਹੜੀ ਤੁਸੀਂ ਦੇਖਦੇ ਹੋ ਬੰਬੇ ਦੀ ਮਾਰਕੀਟ ਆ, ਇਹ ਮੇਨ ਮਾਰਕੀਟ ਇੱਕ ਜਿਹੜੀ ਬੰਬੇ ਦੀ ਮਾਰਕੀਟ ਆ, ਇਹਦੇ ਵਿੱਚ ਆਪਣੇ ਚੋਬਰਾਂ ਨੇ ਕੀਤੀ ਸ਼ਾਪਿੰਗ ਤੇ ਭਰ ਲਿਆ ਬੈਗ, ਕਿਉਂਕਿ ਚੀਜ਼ਾਂ ਇੱਥੇ ਬਹੁਤ ਸਸਤੀਆਂ ਸਸਤੀਆਂ ਤੇ ਵੈਰਾਈਟੀਆਂ ਬਾਈ ਵੱਖਰੋ ਵੱਖਰੀਆਂ ਮਿਲਦੀਆਂ ਇੱਥੇ। ਤੇ ਬਾਕੀ ਜਿਹਨੂੰ ਜਿਹੜੀ ਚੀਜ਼ ਚਾਹੀਦੀ ਸੀਗੀ, ਬੈਗ ਭਰੀ ਫਿਰਦੇ ਤੇ ਖੁਸ਼ ਆ। ਕਿਉਂ ਪੂਰੇ ਖੁਸ਼ ਆ? ਕਿਵੇਂ ਫਿਰ ਸਤਨਾਮ, ਕੀ ਕੀ ਲਿਆ? ਕਿੰਨੇ ਦਾ ਹੈ? 100 ਦੇ ਦੋ, 100 ਦੇ ਦੋ। ਨਹੀਂ, ਕਿਉਂ ਬਈ? ਇਹ ਬਾਈ
ਕੋਈ ਵੀ ਨਹੀਂ ਹੁੰਦੇ।
ਠੀਕ ਆ, ਠੀਕ ਆ। ਇਹ ਬਾਈ ਕਹਿੰਦੇ ਹੀ, ਪਰ ਇਹਨਾਂ ਨਾਲ ਆਪਾਂ ਜਿਹੜੇ ਪਰਫਿਊਮ ਦੇ ਰੇਟ ਆ, ਇਹਨਾਂ ਨਾਲ ਆਪਾਂ ਬਣਾ ਲਏ ਸੀ, 500-500 ਦੇ ਕਹਿੰਦੇ ਆ, ਪਰ 100 ਦੇ ਦੋ ਵੀ ਲਏ ਆ ਆਪਣੇ ਬੰਦਿਆਂ ਨੇ। ਸਾਰੇ ਆ ਭਰੀ ਫਿਰਦੇ ਆ ਕੰਮ। ਤੇ ਹੋਰ ਤੁਹਾਨੂੰ ਦਿਖਾਉਂਦੇ ਆ, ਦੇਖੀ ਆਵੇ। ਓਏ, ਕਿੰਨੇ ਦਾ ਦੱਸ ਓਏ, ਕਿੰਨੇ ਦਾ ਦੇਂਗਾ ਆਹ? ਕੀ ਕੀ ਇਹ ਚ ਖੂਬੀ ਆ? ਕਿੰਨੇ ਦਾ ਦੇਂਗਾ?
350 one piece.
ਹੈ?
300 का एक।
300 ਦਾ ਇੱਕ। ਇਹ ਬਾਈ 300 ਦੇ ਇੱਕ ਆ। ਆਪਣੇ ਆ ਬੰਦਿਆਂ ਨੇ 100-100 ਦੇ ਇੱਥੇ ਬੰਬੇ ਦੀ ਮਾਰਕੀਟ ਦੇ ਵਿੱਚੋਂ ਲਏ ਆ। ਰਾਈਟ। ਹਾਂ, ਤੇ ਆ ਜਿਹੜਾ ਸ਼ਹਿਰ ਆ ਬਈ ਬੰਬੇ ਦਾ ਇਹ ਹਨਾ, ਮਾਰਕੀਟ ਹੈ ਪੂਰੀ ਵਧੀਆ। ਆਪਣੇ ਬੰਦੇ ਹੁਣ ਇਹ ਵਾਪਸ ਚੱਲੇ ਆ ਤੇ ਪੂਰਾ ਜਾਣੀ ਦੀ ਸਾਰਾ ਇਕੱਠ ਆ ਬਈ, ਭਰਿਆ ਪਿਆ ਬਾਜ਼ਾਰ ਫੁੱਲ ਮਾਰਕੀਟ ਦੇ ਨਾਲ। ਤੇ ਹੋਰ ਵੀ ਇੱਥੇ ਬਹੁਤ ਚੀਜ਼ਾਂ ਹੈਗੀਆਂ ਤੇ ਫੁੱਲ ਮਾਰਕੀਟ ਆ, ਸਸਤੀ ਆ ਚੀਜ਼ਾਂ ਦਾ। ਜੇ 1200-1200 ਰੇਟ ਮੰਗਦੇ ਆ, ਤੁਸੀਂ ਸਿਰਫ 50 ਰੁਪਏ ਲਾਉਣੇ ਆ। 50 ਤੋਂ ਵੱਧ ਤੁਸੀਂ ਕੁਛ ਨਹੀਂ ਲਾਉਣਾ, 50 ਰੁਪਏ ਲਾਉਣੇ ਆ। ਕੀ ਰੇਟ ਆ ਇਹ?
ਕਿੰਨੇ ਕਿੰਨੇ?
150, 150 ਦੇ ਮਿੱਤਰੋ ਮਾਰਕੀਟ 'ਚ। ਲੈ ਲਓ, ਲੈ ਲਓ, ਚੱਕ ਲਓ, ਚੱਕ ਲਓ, ਮੇਲਾ ਲੁੱਟ ਲਓ ਅੱਜ। छोटा नहीं है भाई जी, ਪਾ ਕੇ देखो। वर्किंग पे यही ਪਾ ਕੇ आ जाना मनोज सर। क्या रेट है भाई इसका? हैं?
रेट बता पहले।
ओ, रेट बता दे, क्या रेट है? बोल के दस। 100 रुपए, 100 रुपए, 100 रुपए। इसका क्या रेट है इधर में भाई? क्या रेट है? क्या रेट है?
200 रुपए, 200।
200 रुपए में कोई भी लेगा। कहाँ से आता है ये सारा माल?
हाँ?
कहाँ से आता है सारा माल ऐसे बढ़िया बढ़िया?
तिरपुर से। तिरपुर मालूम है आपको?
हाँ, तो बहुत बढ़िया माल आता है उधर से सारा।
200 है भाई, 200, कोई भी लो।
200 है, बहुत अच्छा माल है।
200।
ਓਏ, ਆ ਜਾਓ। ਸਾਹਿਬ ਜੀ ਕਹਿੰਦੇ ਇਹ ਨਹੀਂ ਲੈਣਾ। ਉਹ ਫਾਈਲ ਕਵਰ ਆ ਗਏ ਮਿੱਤਰੋ, ਫਾਈਲ ਕਵਰ।
ਕੀ ਰੇਟ ਫਾਈਲ ਕਵਰ?
ਕਿਆ ਰੇਟ ਹੈ? 200। 200 ਤੋਂ ਘੱਟ ਕੋਈ ਚੀਜ਼ ਨਹੀਂ, ਮੰਗਦੇ ਹੀ ਆ 200। ਚਲੋ ਆ ਜਾਓ। ਆ ਸਟੇਸ਼ਨ ਆ ਗਿਆ ਜੀ।
300 ਵਾਲਾ, 300 ਵਾਲਾ।
300 ਦੀ ਜੀਨ। ਕਿਉਂ ਬਈ, ਇਹ ਆ ਬੰਬੇ ਸ਼ਹਿਰ। ਤੇ ਅੱਜ ਆਪਣਾ ਇੱਥੇ ਮਿੱਤਰੋ ਹੈਗਾ ਲਾਸਟ ਦਿਨ। ਤੇ ਚੱਲੇ ਫਿਰ ਹੁਣ ਆਪਾਂ ਕਰਾਂ ਦੀ ਅੱਜ ਵਾਪਸੀ ਤੇ ਟ੍ਰੇਨ ਆ ਰਾਤ ਦੀ। ਫਿਰ ਇੱਥੇ ਖੜ ਕੇ ਕੀ ਲੈਣ ਲੱਗ ਗਏ?
ਜਸਵਿੰਦਰ, ਮਸ਼ੀਨਾਂ।
ਕਾਹਦੀਆਂ?
ਸਿਲਾਈ ਮਸ਼ੀਨ।
ਹੱਥ ਵਾਲੀ?
ਹੱਥ ਵਾਲੀ।
ਇਹ ਕਿਵੇਂ ਚੱਲਦੀ ਆ? ਉਹ ਲੈ ਲਓ ਸਾਰੇ ਜਣੇ, ਦਿਖਾਈਂ। ਓਏ ਦੇ ਤਾਂ ਸਹੀ ਯਾਰ, ਕਿਆ ਹੈ?
हाँ, नहीं नहीं, वैसे चला कर
14 ਜਣੇ 14 ਲੈ ਸਕਦੇ ਅਸੀਂ, ਚਲਾ ਕੇ।
और दे दे, और दे।
मैं दिखा देता हूँ भैया, उसमें गड़बड़ा नहीं क्या, इसलिए मैं सात गिन दिया हूँ।
ਸਾਤ ਗਿਣਦਾ ਤੂੰ, 14 ਦੇ ਦੇ ਸਾਨੂੰ। ਚਲੇਗੀ, ਧਾਗਾ ਤਾਂ ਨਹੀਂ ਅੜਦਾ ਇਹ?
हाँ हाँ।
ਹੈਂ? ਸਿਲਾਈ ਮਸ਼ੀਨ, ਸਿਲਾਈ ਮਸ਼ੀਨ। ਆ ਜਾਓ, ਆ ਜਾਓ, सिलाई मशीन कैसे चलेगी?
भीड़ लगेगा, आ जाएगा, पुलिस पकड़ लेगा।
ਓਏ ਨਹੀਂ, ਤੈਨੂੰ ਪੁਲਿਸ ਮੈਂ ਛੁਡਾ ਦੂੰ, ਕੋਈ ਨਹੀਂ।
ਪੰਜਾਬ ਤੋਂ ਆਇਆ ਮੂਸੇ।
ਵਾਹ, ਵਾਹ, ਵਾਹ।
ਆ ਦੇ ਦੇ ਯਾਰ, ਕੋਈ ਨਹੀਂ।
ਉਹ ਤਾਂ ਕਰ ਹੀ ਨਹੀਂ ਰਹੀ।
एक मिनट,
ਬਹੁਤ ਅੱਛਾ। ਚੁੱਪ ਕਰ ਯਾਰ। ਬੈਗ 'ਚ ਹੀ ਰੱਖ ਲੈ ਮਿੱਤਰੋ, ਜੇ ਪੈਂਟ ਪੁੰਟ ਪਾਟ ਗਈ ਤਾਂ ਉੱਥੇ ਹੀ ਮਾੜੀ ਜਿਹੀ ਟਿਕ ਟਿਕ ਕਰਕੇ ਸਟੈਪਲੇਜਰ ਵਾਂਗੂ ਚੱਲਦੀ ਐ ਸਿਲਾਈ ਮਸ਼ੀਨ। ਵਾਹ ਯਾਰ, ਕਮਾਲ ਦੀ। ਦੇ ਬਾਈ, ਕਿੰਨੀਆਂ ਹੈਗੀਆਂ ਤੇਰੇ ਕੋਲੇ, ਕੱਢ ਦੇ।
ਅਸੀਂ ਤਾਂ ਲੈ ਲਈਆਂ ਸੱਤ।
ਨਹੀਂ, ਅਸੀਂ ਮੈਂ ਨਹੀਂ ਲੈਣੀ।
ਕਿੰਨੇ ਤੁਸੀਂ? ਇੱਕ, ਅੱਠ, ਅੱਠ।
हाँ, ये एक का मिल गया, सात का चाहिए।